ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਨਾ ਦਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ। ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਨਾ ਦਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ। ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਨਾ ਦਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ। ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ
ਢੋਲਾ।
ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਨਾ ਦਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ। ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਉਹ ਗੱਲ ਗੱਲ ਤੇ ਠੋਕਰਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ।
ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ,
ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਨਾ ਦਈਂ ਸਾਨੂੰ ਮਾਰ ਢੋਲਾ। ਉਹ ਪਹਿਲਾਂ ਵਰਗਾ ਵੇ ਤੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ ਵੇ।